ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਦੀ ਦੁਰਵਰਤੋਂ ਕਰਦੇ ਹੋਏ ਨਾਜਾਇਜ਼ ਤੌਰ ਤੇ ਹਿਰਾਸਤ ਵਿੱਚ ਲਏ ਗਏ ਕਿਸਾਨਾਂ ਦੇ ਰੋਸ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਨੇ ਪਿੰਡ ਘਰਿਆਲਾ ਵਿਖੇ ਸਾੜਿਆ ਪੰਜਾਬ ਸਰਕਾਰ ਦਾ ਪੁਤਲਾ, ਜੰਮ ਕੇ ਕੀਤੀ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ। ਬੀਤੇ ਕੱਲ੍ਹ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਦੀ ਦੁਰਵਰਤੋਂ ਕਰਦੇ ਹੋਏ ਚੰਡੀਗੜ੍ਹ ਵਿਖੇ ਲੱਗਣ ਜਾ ਰਹੇ ਧਰਨੇ ਨੂੰ ਅਸਫਲ ਬਣਾਉਣ ਲਈ ਕਿਸਾਨ ਆਗੂਆਂ ਨੂੰ ਘਰਾਂ ਵਿੱਚੋਂ ਨਾਜਾਇਜ਼ ਤੌਰ ਤੇ ਹਿਰਾਸਤ ਵਿੱਚ ਲਿਆ ਗਿਆ ਅਤੇ ਕਿਸਾਨ ਆਗੂਆਂ ਨੂੰ ਡਿਟੇਨ ਵੀ ਕੀਤਾ ਗਿਆ, ਜਿਸ ਦੇ ਰੋਸ ਵਿੱਚ ਆਗੂਆਂ ਵੱਲੋਂ ਪੰਜਾਬ ਸਰਕਾਰ ਦਾ ਪਿੰਡ ਘਰਿਆਲਾ ਦੇ ਚੌਂਕ ਵਿੱਚ ਪੁਤਲਾ ਸਾੜਿਆ ਗਿਆ ਅਤੇ ਜੰਮ ਕੇ ਨਾਅਰੇਬਾਜ਼ੀ ਜਿਹੜੀ ਹੈ ਕੀਤੀ ਗਈ। ਇਸ ਉਪਰੰਤ ਜਾਣਕਾਰੀ ਦਿੰਦੇ ਹੋਏ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਵਲਟੋਹਾ ਦੇ ਪ੍ਰਧਾਨ ਮੇਹਰ ਸਿੰਘ ਤਲਵੰਡੀ ਅਤੇ ਹੋਰ ਕਿਸਾਨ ਆਗੂਆਂ ਨੇ ਦੱਸਿਆ ਕਿ ਚੰਡੀਗੜ੍ਹ ਵਿੱਚ ਲੱਗਣ ਜਾ ਰਹੇ ਧਰਨੇ ਨੂੰ ਅਸਫਲ ਬਣਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਪੁਲਿਸ ਦੀ ਦੁਰਵਰਤੋਂ ਕਰਦੇ ਹੋਏ ਕਿਸਾਨਾਂ ਨੂੰ ਨਾਜਾਇਜ਼ ਤੌਰ ਤੇ ਹਿਰਾਸਤ ਵਿੱਚ ਲਿਆ ਗਿਆ ਹੈ। ਉਹ ਪੂਰੇ ਪੰਜਾਬ ਦੇ ਕਿਸਾਨ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਜਿਸ ਕਰਕੇ ਪੰਜਾਬ ਦੇ ਪੂਰੇ ਕਿਸਾਨਾਂ ਵਿੱਚ ਮੁੱਖ ਮੰਤਰੀ ਦੇ ਇਸ ਅੜੀਅਲ ਰਵੱਈਏ ਪ੍ਰਤੀ ਕਾਫੀ ਰੋਸ ਹੈ, ਜਿਸ ਨੂੰ ਮੁੱਖ ਰੱਖਦੇ ਹੋਏ ਇਹ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ ਅਤੇ ਇਸੀ ਤਹਿਤ ਹੀ ਉਹਨਾਂ ਵੱਲੋਂ ਇਹ ਪੰਜਾਬ ਸਰਕਾਰ ਦਾ ਪੁਤਲਾ ਜਿਹੜਾ ਹੈ ਸਾੜਿਆ ਗਿਆ ਸੀ।
ਪ੍ਰਧਾਨ ਜੀ, ਕੀ ਮਸਲਾ ਕੀ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਜੀ?
ਇਹ ਜੀ ਜੋ ਸਾਡੀ ਭਗਵੰਤ ਮਾਨ ਸਰਕਾਰ ਆ, ਇਹਨਾਂ ਨੇ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਤਾਂ ਸਾਡੇ ਗੋਡੀਂ ਹੱਥ ਲਾ ਲਾ ਕੇ ਕਹਿੰਦੇ ਵੀ ਅਸੀਂ ਤਾਂ ਕਿਸਾਨਾਂ ਦੇ ਹਿਤੈਸ਼ੀ ਆ। ਅੱਜ ਇਹੋ ਜਿਹੇ ਕਿਸ- ਕਿਸਾਨਾਂ ਦੇ ਹਿਤੈਸ਼ੀ ਬਣੇ ਆ ਕਿ ਜੋ ਹੱਕ ਮੰਗਣ ਲਈ ਸਾਡੇ ਕਿਸਾਨ ਜਾ ਰਹੇ ਆ, ਉਹਨਾਂ ਤੇ ਅਤਿਆਚਾਰ ਇਹ ਜ਼ੋਰ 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 ਦੀ ਕਰਵਾ ਰਹੇ ਆ। ਇਹ ਗੱਲ ਇਹਨਾਂ ਵਾਸਤੇ ਚੰਗੀ ਵੀ ਨਹੀਂ ਗੀ ਤੇ ਇਹਨਾਂ ਨੂੰ ਆਪਣੇ ਆਪ ਨੂੰ ਹਾਰ ਖਾਣੀ ਪਵੇਗੀ। ਜੇ ਅੱਗੇ ਹਾਰ ਨਹੀਂ ਨਾ ਖਾਧੀ ਤੇ ਜਿੰਨੀ ਕਿ ਇਹਨਾਂ ਨੂੰ ਅਸੀਂ ਉੱਚਾ ਕੀਤਾ ਹੈ, ਉਦੋਂ ਜ਼ਿਆਦਾ ਦੱਬ ਕੇ ਥੱਲੇ ਜਾਣਗੇ। ਚੰਗਾ ਕਰਨ ਤੇ ਇਸ ਗੱਲ ਤੋਂ ਬਾਜ਼ ਆ ਜਾਣ। ਜਿਹੜੇ ਸਾਡੇ ਕਿਸਾਨ ਇਹਨਾਂ ਨੇ ਉੱਥੇ ਕੁੱਟੇ ਜਾਂ ਜੇਲ੍ਹਾਂ 'ਚ ਦਿੱਤੇ ਆ, ਉਹਨਾਂ ਨੂੰ ਰਿਹਾ ਕਰਨ। ਜੇ ਉਹ ਰਿਹਾ ਨਹੀਂ ਕਰਨਗੇ ਤੇ ਅਸੀਂ ਜਿਹੜਾ ਅੱਜ ਤੇ ਇਹਨਾਂ ਦਾ ਪੁਤਲਾ ਹੀ ਸਾੜਿਆ ਹੈ, ਇਹ ਤੋਂ ਜ਼ਿਆਦਾ ਇਹਨਾਂ ਦੇ ਪੈਰਾਂ ਥੱਲੇ ਚਿੰਗਾੜੇ ਬਾਲ ਕੇ ਇਹਨਾਂ ਨੂੰ ਇਹਨਾਂ ਦੀ ਨੀਂਦ ਹਰਾਮ ਕਰ ਦਿਆਂਗੇ, ਇਹਨਾਂ ਨੂੰ ਟਿਕਣ ਨਹੀਂ ਦਿਆਂਗੇ। ਇਹ ਮਿਹਰਬਾਨੀ ਕਰਕੇ ਸਾਡੇ ਜਿੰਨੇ ਕਿਸਾਨ ਇਹਨਾਂ ਨੇ ਅਰੈਸਟ ਚ ਲਏ, ਸਾਰੇ ਰਿਹਾ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕਿਹੜੇ ਮਸਲੇ ਪੁਤਲਾ ਫੂਕਿਆ ਗਿਆ ਜੀ ਆਪਣਾ?
ਅੱਜ ਜਿਹੜੀ ਇਸ ਕਰਕੇ ਪੁਤਲਾ ਫੂਕਿਆ ਗਿਆ, ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਹੜੀ ਪਹਿਲੋਂ ਵੋਟਾਂ ਮੰਗਣੀਆਂ ਸੀ ਤੇ ਉਹ ਕਿਸਾਨਾਂ ਦੇ ਨਾਂ ਤੇ ਵੋਟਾਂ ਮੰਗ ਰਹੀ ਵੀ ਅਸੀਂ ਕਿਸਾਨਾਂ ਦੇ ਨਾਲ ਖਲੋਤੇ ਆ। ਅੱਜ ਜਦੋਂ ਕਿਸਾਨ ਆਪਣੀ ਮੀਟਿੰਗ ਕਰ ਰਿਹਾ ਤਾਂ ਅੱਗੋਂ ਜਿਹੜਾ ਭਗਵੰਤ ਮਾਨ ਦਾ ਰਵੱਈਆ ਇਹ ਬੋਲਣ ਦਾ ਬਹੁਤ ਜ਼ਿਆਦਾ ਮਾੜਾ ਸੀ। ਇਹਦਾ ਰੋਜ਼ਾਨਾ ਜਿਹੜੇ ਐਮਐਲਏ ਆ ਕਿਸੇ ਨਾ ਕਿਸੇ ਰਿਸ਼ਵਤ ਦੇ ਜਾਂ ਅ, ਅ, ਸੰਗਰੂਰ ਦੇ ਵਿੱਚ ਕਿਸਾਨ ਟਰੱਕ ਯੂਨੀਅਨ ਦੇ ਪ੍ਰਧਾਨਗੀ ਦਾ ਰੌਲਾ, ਇਹਦਾ ਕੋਈ ਨਾ ਕੋਈ ਐਮਐਲਏ ਰੋਜ਼ਾਨਾ ਇੱਕ ਨਾ ਇੱਕ ਫਸਿਆ ਰਹਿੰਦਾ। ਬਲਕਾਰ ਸਿੱਧੂ ਵੀ ਜਿਹੜਾ ਉਹ ਵੀ ਆਪਣੇ ਲੋਕਾਂ ਨੂੰ, ਪਬਲਿਕ ਨੂੰ ਗਾਲਾਂ ਕੱਢਦਾ, ਉਹਨਾਂ ਦੇ ਕੰਟਰੋਲ ਨਹੀਂ ਕਰ ਰਿਹਾ ਤੇ ਕਿਸਾਨਾਂ ਦੇ ਇਹ ਬੌਖਲਾਹਟ ਦੇ ਵਿੱਚ ਆ ਕੇ ਕਿਸਾਨਾਂ ਨਾਲ ਧੱਕੇਸ਼ਾਹੀ ਕਰ ਰਿਹਾ। ਇਹ ਧੱਕੇਸ਼ਾਹੀ ਜਿਹੜੀ ਆ ਨਹੀਂ ਸਹਿਣ ਕੀਤੀ ਜਾਵੇ, ਇਹਦਾ ਠੋਕ ਕੇ ਜਵਾਬ ਦਿੱਤਾ ਜਾਏਗਾ। ਚਲੋ ਅੱਜ ਸ- ਉਹ ਸਾਡੇ ਮਤਭੇਦ ਆ, ਕਿਸਾਨ ਜਥੇਬੰਦੀਆਂ ਸਾਰੀਆਂ ਇਕੱਠੀਆਂ ਨੇ, ਇਹ ਕਿਸੇ ਤਰ੍ਹਾਂ ਵੀ ਸਮਝੇ ਨਾ ਵੀ ਇਹ ਵੱਖੋ ਵੱਖ ਨੇ, ਇਕੱਠੇ ਹੋ ਕੇ ਇਹਨਾਂ ਨਾਲ ਲੜਾਈ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।